Dear students, welcome. ਅੱਜ ਦਾ ਇਹ ਜਿਹੜਾ ਲੈਸਨ ਪਲਾਨ ਹੈ ਸਮਾਜਿਕ ਸਿੱਖਿਆ ਦਾ, ਤੁਸੀਂ ਕਹ ਲਓ ਜਿਹੜੇ ਬੱਚੇ ਕੋਲ ਟੀਚਿੰਗ ਆਫ ਪੋਲੀਟੀਕਲ ਸਾਇੰਸ ਹੈ, ਉਹਨਾਂ ਦੇ ਲਈ ਇਹ ਵੀਡੀਓ ਹੈਲਪਫੁਲ ਰਹੇਗੀ। ਆਪਣਾ ਰੋਲ ਨੰਬਰ, ਵਿਸ਼ਾ, ਉਪ ਵਿਸ਼ਾ, ਜਮਾਤ, ਸਮਾਂ ਮਿਤੀ ਲਿਖਣ ਤੋਂ ਬਾਅਦ ਤੁਸੀਂ ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ ਲਿਖਣੀ ਹੈ ਤੇ ਫਿਰ ਆਮ ਉਦੇਸ਼, ਖਾਸ ਉਦੇਸ਼ ਜਿਹੜਾ ਕਿ ਤੁਹਾਡੇ ਉਪ ਵਿਸ਼ੇ ਨਾਲ ਸੰਬੰਧਿਤ ਹੁੰਦਾ ਹੈ। ਫਿਰ ਪੂਰਵ ਗਿਆਨ ਦੀ ਪਰਖ ਕਰਨੀ ਹੈ। ਪੂਰਵ ਗਿਆਨ ਦੀ ਪਰਖ ਕਰਨ ਦੇ ਲਈ ਤੁਸੀਂ ਦੋ ਕਾਲਮ ਬਣਾ ਕੇ ਇੱਕ ਸਾਈਡ ਪ੍ਰਸ਼ਨ ਤੇ ਦੂਸਰੀ ਸਾਈਡ ਉੱਤਰ ਲਿਖਣੇ ਆ। ਤੁਹਾਡੇ ਜਿਹੜੇ ਲੈਸਨ ਪਲਾਨ ਦੇ ਇਹ ਪੀਕੇ ਟੈਸਟਿੰਗ ਹੈ ਵੀ ਅਜ਼ਿਊਮਡ ਹੁੰਦੀ ਹੈ, ਤੁਸੀਂ ਸਹੀ ਆਨਸਰ ਲਿਖਣੇ ਆ ਕਿਉਂਕਿ ਇੰਨੀ ਕੁ ਨੌਲੇਜ ਬੱਚਿਆਂ ਨੂੰ ਹੁੰਦੀ ਹੈ ਜਿੰਨਾ ਅਸੀਂ ਇੱਥੇ ਲਿਖ ਰਹੇ ਹਾਂ। ਤੇ ਤੁਹਾਡਾ ਜਿਹੜਾ ਲੈਸਨ ਪਲਾਨ ਹੈ ਉਹ ਫਿਊਚਰ ਦੇ ਵਿੱਚ ਹੋਣਾ ਚਾਹੀਦਾ ਸਾਰਾ। ਫਿਰ ਤੁਸੀਂ ਕਰਨੀ ਹੈ ਉਪ ਵਿਸ਼ੇ ਦੀ ਘੋਸ਼ਣਾ। ਫਿਰ ਤੁਸੀਂ ਨੈਕਸਟ ਪੇਜ ਤੇ ਜਿਹੜੇ ਚਾਰ ਕਾਲਮ ਨੇ ਉਹ ਬਣਾ ਲੈਣੇ ਆ। ਪਹਿਲਾ ਕਾਲਮ ਵਿਸ਼ਾ ਵਸਤੂ ਦਾ, ਦੂਸਰਾ ਵਿਦਿਆਰਥੀ ਅਧਿਆਪਕ ਕਿਰਿਆ, ਤੀਸਰਾ ਵਿਦਿਆਰਥੀ ਕਿਰਿਆ, ਚੌਥਾ ਸਹਾਇਕ ਸਮੱਗਰੀ ਦੀ ਵਰਤੋਂ ਲਿਖ ਸਕਦੇ ਹੋ ਜਾਂ ਬਲੈਕ ਬੋਰਡ ਅਤੇ ਸਹਾਇਕ ਸਮੱਗਰੀ। ਫਿਰ ਜਿਹੜਾ ਆਪਣਾ ਟੌਪਿਕ ਹੈ ਉਹਦੇ ਨਾਲ ਰਿਲੇਟਡ ਤੁਸੀਂ ਇੱਧਰ ਜਿਹੜਾ ਆਪਣਾ ਲਿਖਣਾ ਸ਼ੁਰੂ ਕਰ ਲੈਣਾ। ਟੌਪਿਕ ਆਪਣਾ ਕੀ ਹੈ? ਰਾਜ ਸਰਕਾਰ। ਰਾਜ ਸਰਕਾਰ ਦੇ ਨਾਲ ਸੰਬੰਧਿਤ ਤੁਸੀਂ ਲਿਖਣਾ ਹੈ ਤੇ ਇੱਥੇ ਲਿਖੋਗੇ, ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਰਾਜ ਸਰਕਾਰ ਬਾਰੇ ਜਿਹੜੀ ਸੰਪੂਰਨ ਜਾਣਕਾਰੀ ਜਾਂ ਤੁਸੀਂ ਕਹ ਲਓ ਵਿਸਥਾਰ ਸਹਿਤ ਜਿਹੜੀ ਜਾਣਕਾਰੀ ਹੈ ਉਹ ਦੇਵੇਗੀ, ਜਾਂ ਇਹ ਕਹਿ ਸਕਦੇ ਹੋ ਕਿ ਰਾਜ ਸਰਕਾਰ ਬਾਰੇ ਬਲੈਕ ਬੋਰਡ ਦੇ ਉੱਪਰ ਲਿਖ ਕੇ ਸਮਝਾਏਗੀ। ਤੁਸੀਂ ਆਪਣੇ ਅਕੋਰਡਿੰਗ ਤੁਸੀਂ ਜਿਹੜੀ ਵਰਡਿੰਗ ਆ ਉਹ ਚੇਂਜ ਕਰ ਲੈਣੀ ਹੈ ਤੇ ਸਾਰਾ ਜਿਹੜਾ ਵਿਸ਼ਾ ਵਸਤੂ ਹੈ ਉਹ ਤੁਸੀਂ ਕੰਪਲੀਟ ਇਹਦੇ ਬਾਰੇ ਲਿਖਣਾ ਹੈ। ਫਿਰ ਅੱਗੇ ਲਿਖੋਗੇ, ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਵਿਧਾਨ ਪਾਲਿਕਾ, ਕਾਰਜਪਾਲਿਕਾ ਤੇ ਨਿਆਂਪਾਲਿਕਾ ਬਾਰੇ ਦੱਸੇਗੀ। ਫਿਰ ਤੀਸਰਾ ਤੇ ਚੌਥਾ ਕਾਲਮ ਆ ਗਏ, ਵਿਦਿਆਰਥੀ ਧਿਆਨ ਨਾਲ ਸੁਣਨਗੇ ਤੇ ਸਮਝਣਗੇ। ਵਿਦਿਆਰਥੀ ਅੱਗੋਂ ਜਿਹੜੀ ਸਹਾਇਕ ਸਮੱਗਰੀ ਇੱਥੇ ਲਿਖੀ ਹੈ, ਅਸੀਂ ਨੇ ਬਲੈਕ ਬੋਰਡ ਨੂੰ ਯੂਜ਼ ਕੀਤਾ, ਉਹ 'ਤੇ ਜੋ ਵੀ ਲਿਖਿਆ ਵਿਦਿਆਰਥੀ ਉਹਨੂੰ ਆਪਣੀਆਂ ਕਾਪੀਆਂ ਦੇ ਉੱਪਰ ਨੋਟ ਕਰਨਗੇ। ਇੱਥੇ ਤੁਸੀਂ ਇਹ ਲਿਖਣਾ, ਤੁਸੀਂ ਆਪਣੇ ਅਕੋਰਡਿੰਗ ਦੇਖਣਾ ਹੈ ਕਿ ਤੁਸੀਂ ਜਿਹੜਾ ਸੈਕਿੰਡ ਕਾਲਮ ਹੈ ਉਹ ਕਿਵੇਂ ਦੱਸ ਰਹੇ ਹੋ, ਉਵੇਂ ਤੁਹਾਡਾ ਥਰਡ ਕਾਲਮ ਹੋਣਾ ਚਾਹੀਦਾ। ਹਾਫ ਲੈਸਨ ਪਲਾਨ ਕੰਪਲੀਟ ਹੋਣ ਤੋਂ ਬਾਅਦ ਤੁਸੀਂ ਜਦੋਂ ਹਾਫ ਲੈਸਨ ਕੰਪਲੀਟ ਹੁੰਦਾ ਫਿਰ ਵਿਭਾਗੀ ਦੁਹਰਾਈ ਕਰਨੀ ਹੈ। ਤੁਹਾਡੇ ਤਿੰਨ ਤੋਂ ਚਾਰ ਜਿਹੜੇ ਕੁਐਸਚਨ ਨੇ ਉਹ ਹੋਣੇ ਚਾਹੀਦੇ ਨੇ, ਇਹਨਾਂ ਦੇ ਆਨਸਰ ਨਹੀਂ ਲਿਖੋਗੇ। ਤੇ ਫਿਰ ਦੱਸ ਰਹੀ ਹਾਂ, ਇਹਦੇ ਬਰਾਬਰ ਜਿਹੜੀਆਂ ਲਾਈਨਾਂ ਨੇ ਉਹ ਤੁਸੀਂ ਨੇ ਖਾਲੀ ਛੱਡਣੀ ਹੈ ਤੇ ਫਿਰ ਜਿਹੜੇ ਚਾਰ ਕਾਲਮ ਨੇ ਉਹ ਤੁਸੀਂ ਨੇ ਪੈਰਲਲ ਹੀ ਚਲਾਉਣੇ ਆ। ਫਿਰ ਵਿਸ਼ਾ ਵਸਤੂ, ਵਿਦਿਆਰਥੀ ਅਧਿਆਪਕ ਕਿਰਿਆ, ਵਿਦਿਆਰਥੀ ਕਿਰਿਆ ਤੇ ਸਹਾਇਕ ਸਮੱਗਰੀ ਦੀ ਵਰਤੋਂ। ਹੁਣ ਜਿਹੜਾ ਤੁਹਾਡਾ ਕੰਟੈਂਟ ਰਹਿ ਗਿਆ ਸੀ ਉਹਨੂੰ ਤੁਸੀਂ ਨੇ ਅੱਗੇ ਲਿਖਣਾ ਹੈ ਕਿ ਜਿਹੜੀ ਰਾਜ ਵਿਧਾਨ ਪਾਲਿਕਾ ਇਹਦੀ ਜਿਹੜੀ ਬਣਤਰ ਵਗੈਰਾ ਕਿਵੇਂ ਹੁੰਦੀ ਹੈ, ਸਾਰਾ ਕੁਝ ਤੁਸੀਂ ਇੱਥੇ ਲਿਖੋਗੇ। ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਕਾਰਜਪਾਲਿਕਾ ਬਾਰੇ ਦੱਸੇਗੀ।
ਤੇ ਇਹ ਜਿਹੜੇ ਲੈਸਨ ਪਲਾਨ ਨੇ, ਥੋੜ੍ਹੇ ਸ਼ਾਰਟ 'ਚ ਕੀਤੇ ਹੁੰਦੇ ਨੇ ਬੱਚਿਆਂ ਦੇ, ਤਾਂ ਤੁਸੀਂ ਜੇਕਰ ਇਹ ਜੋ ਲੈਸਨ ਪਲਾਨ ਕੋਈ ਫਾਈਨਲ ਦੇ ਲਈ ਬਣਾਉਣਾ ਹੈ ਤਾਂ ਪੂਰਾ ਜਿੰਨਾ ਕੰਟੈਂਟ ਹੈ ਰਜੇ ਉਹ ਸਾਰਾ ਲਿਖੋਗੇ ਤੇ ਵਿਦਿਆਰਥੀ ਧਿਆਨ ਨਾਲ ਸੁਣਨਗੇ ਤੇ ਸਮਝਣਗੇ, ਕਿਉਂਕਿ ਇਹਦੇ ਵਿੱਚ ਕੀ ਦੇਖੋ, ਜੋ ਸਰਕਾਰ ਹੈ ਤਾਂ ਉਹਦੇ ਵਿੱਚ ਵੋਟਾਂ ਪੈਂਦੀਆਂ, ਤਾਂ ਉਹਦੇ ਅਕੋਰਡਿੰਗ ਇੱਥੇ ਡਰਾ ਕਰਕੇ ਤੁਸੀਂ ਲਗਾ ਸਕਦੇ ਹੋ। ਫਿਰ ਰਾਜ ਸਰਕਾਰ, ਉਹਦੇ ਕਿਹੜੇ ਕਿਹੜੇ ਅੰਗ ਨੇ, ਉਹਨਾਂ ਬਾਰੇ ਲਿਖਣਾ ਹੈ ਤੇ ਜਿਹੜਾ ਰਾਜ ਸਰਕਾਰ ਦਾ ਕਾਰਜਕਾਲ ਹੈ ਉਹ ਤੁਸੀਂ ਨੇ ਲਿਖਣਾ ਹੈ। ਵਿਦਿਆਰਥੀ ਧਿਆਨ ਨਾਲ ਸਮਝਣਗੇ ਤੇ ਆਪਣੀ ਕਾਪੀਆਂ ਤੇ ਨੋਟ ਕਰਨਗੇ। ਹੁਣ ਕਿੱਥੋਂ ਸਮਝ ਰਹੇ ਨੇ? ਚਾਰਟ ਦੀ ਸਹਾਇਤਾ ਦੇ ਨਾਲ। ਜੇਕਰ ਚਾਰਟ ਨਹੀਂ ਵੀ ਤੁਹਾਡੇ ਕੋਲ ਅਵੇਲੇਬਲ ਤਾਂ ਤੁਸੀਂ ਇਸ ਪੇਜ ਤੇ ਵੀ ਜਿਹੜਾ ਬਲੈਕ ਬੋਰਡ ਆ ਉਹ ਜ਼ਰੂਰ ਲਗਾਉਣਾ ਹੈ। ਉਸ ਤੋਂ ਬਾਅਦ ਹੈ ਅੰਤਿਮ ਦੁਹਰਾਈ। ਜਦੋਂ ਤੁਹਾਡਾ ਜਿਹੜਾ ਪੂਰਾ ਲੈਸਨ ਪਲਾਨ ਕੰਪਲੀਟ ਲਿਖਿਆ ਜਾਂਦਾ, ਫਿਰ ਤੁਸੀਂ ਅੰਤਿਮ ਦੁਹਰਾਈ ਕਰਨੀ ਹੈ। ਇਹਦੇ ਸਿਰਫ ਕੁਐਸਚਨ ਹੀ ਲਿਖਣੇ ਨੇ ਤੇ after that you will give homework. ਤੇ ਤੁਸੀਂ ਆਪਣੀ ਕਲਾਸ ਦੇ ਅਕੋਰਡਿੰਗ, ਜਿਸ ਤਰ੍ਹਾਂ ਦੀ ਛੋਟੀ ਕਲਾਸ ਹੈ, ਵੱਡੀ ਕਲਾਸ ਹੈ, ਉਹਦੇ ਅਕੋਰਡਿੰਗ ਜਿਹੜਾ ਕੰਮ ਹੈ ਉਹ ਬੱਚਿਆਂ ਨੂੰ ਅਸਾਈਨ ਕਰਨਾ ਹੈ। Thanks for watching.